ਸਾਰੀ ਰਸਮ ਕਰਕੇ ਇੱਥੇ ਫੁੱਲ ਪਾਉਂਦੇ ਹੁੰਦੇ ਆ। ਪਾਣੀ ਬਹੁਤ ਜ਼ਿਆਦਾ ਤੇਜ਼ ਹੁੰਦਾ ਵਾ। ਉੱਧਰਲੇ ਪਾਸੇ ਇਸ਼ਨਾਨ ਕਰਦੇ ਆ, ਇੱਧਰਲੀ ਸਾਈਡ ਫੁੱਲ ਤੋਂ ਤਾਰਦੇ ਆ। Welcome back to my channel friends. ਅੱਜ ਨਾ ਮੈਂ ਕੀਰਤਪੁਰ ਸਾਹਿਬ ਆਇਆ ਸੀਗਾ, ਇੱਥੇ ਫੁੱਲ ਤਾਰਨ ਆਏ ਸੀਗੇ ਤੇ ਤੁਹਾਨੂੰ ਦਿਖਾਊਂਗਾ ਕਿ ਫੁੱਲ ਕਿਸ ਜਗ੍ਹਾ ਤਾਰਦੇ ਹੁੰਦੇ ਆ। ਆ ਦੇਖੋ, ਤੇ ਜਿੱਥੇ ਫੁੱਲ ਤਾਰਦੇ ਵੀ ਹੁੰਦੇ ਆ ਉਹ ਜਗ੍ਹਾ ਵੀ ਤੁਹਾਨੂੰ ਦਿਖਾਊਂਗਾ। ਮੇਰੇ ਆ ਪਿੱਛੇ ਹੀ ਆ, ਇਸ ਜਗ੍ਹਾ ਤੇ ਆ ਕੇ ਫੁੱਲ ਤਾਰਦੇ ਹੁੰਦੇ ਆ। ਪਾਣੀ ਵੀ ਤੁਹਾਨੂੰ ਦਿਖਾਊਂਗਾ, ਬਹੁਤ ਜ਼ਿਆਦਾ ਤੇਜ਼ ਪਾਣੀ ਆ। ਆਓ ਤੁਹਾਨੂੰ ਦਿਖਾਵਾਂ। ਇਹ ਪਤਾਲਪੁਰੀ ਸਾਹਿਬ ਗੁਰਦੁਆਰਾ ਸਾਹਿਬ ਆ ਕੀਰਤਪੁਰ। ਇਸ ਜਗ੍ਹਾ ਤੇ ਫੁੱਲਾਂ ਨੂੰ ਜਲ ਪ੍ਰਵਾਹ ਕਰਦੇ ਹੁੰਦੇ ਆ ਤੇ ਇੱਥੇ ਦਾ ਜਲ ਬਹੁਤ ਜ਼ਿਆਦਾ ਠੰਡਾ ਤੇ ਬਹੁਤ ਤੇਜ਼ ਚੱਲਦਾ ਵਾ ਇੱਥੇ ਦਾ ਜਲ। ਆ ਦੇਖੋ, ਇਸ ਜਗ੍ਹਾ ਤੇ ਹੀ ਆ ਕੇ ਫੁੱਲਾਂ ਨੂੰ ਜਲ ਪ੍ਰਵਾਹ ਕਰਦੇ ਹੁੰਦੇ ਆ ਤੇ ਜਲ ਵੀ ਬਹੁਤ ਜ਼ਿਆਦਾ ਤੇਜ਼ ਚੱਲਦਾ ਵਾ। ਆ ਦੇਖੋ, ਉੱਧਰਲੀ ਸਾਈਡ ਇਸ਼ਨਾਨ ਕਰਦੇ ਨੇ ਸਾਹਮਣੇ ਤੇ ਇੱਧਰਲੇ ਪਾਸੇ ਫੁੱਲ ਜਲ ਪ੍ਰਵਾਹ ਕਰਦੇ ਆ। ਆ ਦੇਖੋ, ਆਹ ਕਬੂਤਰ ਵੀ ਪਾਣੀ ਪੀਂਦੇ ਆ। ਹੂੰ ਉਹ ਕਬੂਤਰ ਪਾਣੀ ਪੀਂਦੇ ਆ, ਉੱਧਰਲੀ ਸਾਈਡ ਇਸ਼ਨਾਨ ਕਰਦੇ ਆ। ਇੱਥੇ ਹੀ ਜ਼ਿਆਦਾਤਰ ਪੰਜਾਬ ਦੇ ਜਿੰਨੇ ਵੀ ਹੈ ਨਾ ਲੋਕ ਨੇ, ਇੱਥੇ ਹੀ ਆ ਕੇ ਫੁੱਲ ਤਾਰ ਕੇ ਜਾਂਦੇ ਆ। ਤੁਹਾਨੂੰ ਗੁਰਦੁਆਰਾ ਸਾਹਿਬ ਵੀ ਦਿਖਾਊਂਗਾ, ਕਿਉਂਕਿ ਇੱਥੇ ਜਗ੍ਹਾ ਜਗ੍ਹਾ 'ਤੇ ਲਿਖਿਆ ਵੀ ਹੋਇਆ ਵਾ ਵੀ ਪਾਣੀ ਦਾ। ਆਹ ਦੇਖੋ, ਪਾਣੀ ਦਾ ਵਹਾਅ ਤੇਜ਼ ਹੈ, ਵਿੱਚ ਤੈਰਨਾ ਮਨ੍ਹਾ ਹੈ, ਸਿਰ ਢੱਕ ਕੇ ਆਓ। ਕਿਉਂਕਿ ਹੁਣ ਹੈਗਾ ਵਾ ਜਨਵਰੀ ਦਾ ਮਹੀਨਾ, ਜਨਵਰੀ ਦੇ ਮਹੀਨੇ ਵਿੱਚ ਬਰਫ਼ ਵਾਂਗੂ ਪਾਣੀ ਆ ਔਰ ਪਾਣੀ ਠੰਡਾ ਵੀ ਬਹੁਤ ਜ਼ਿਆਦਾ ਵਾ, ਪਾਣੀ ਦਾ ਵਹਾਅ ਬਹੁਤ ਜ਼ਿਆਦਾ ਤੇਜ਼ ਆ। ਆਹ ਦੇਖੋ, ਜਿਹੜਾ ਇਹ ਗੁਰਦੁਆਰਾ ਸਾਹਿਬ ਪਤਾਲਪੁਰੀ ਸਾਹਿਬ ਆ, ਇਸ ਦਾ ਨਾਮ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਮੁਖਾਰਬਿੰਦ ਤੋਂ ਪਤਾਲਪੁਰੀ ਰੱਖਿਆ ਸੀਗਾ। ਗੁਰਦੁਆਰਾ ਸਾਹਿਬ ਦਾ ਨਾਮ ਪਤਾਲਪੁਰੀ ਸਾਹਿਬ। ਇੱਥੇ ਛੇਵੇਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਅਤੇ ਸੱਤਵੇਂ ਪਾਤਸ਼ਾਹੀ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਦੇ ਪਵਿੱਤਰ ਸਰੀਰਾਂ ਦਾ ਸੰਸਕਾਰ ਵੀ ਕੀਤਾ ਗਿਆ ਸੀਗਾ। ਜਿਹੜਾ ਗੁਰਦੁਆਰਾ ਸਾਹਿਬ ਆ, ਇਹ ਸਤਲੁਜ ਦਰਿਆ ਦੇ ਕੰਢੇ ਤੇ ਆ। ਇਸ ਗੁਰਦੁਆਰਾ ਸਾਹਿਬ ਦਾ ਪੂਰਾ ਨਾਮ ਗੁਰਦੁਆਰਾ ਪਤਾਲਪੁਰੀ ਸਾਹਿਬ ਹੈ, ਜਿਹੜਾ ਕਿ ਕੀਰਤਪੁਰ ਸਾਹਿਬ ਵੀ ਕਹਿ ਦਿੰਦੇ ਆ। ਫੁੱਲਾਂ ਨੂੰ ਜਲ ਪ੍ਰਵਾਹ ਕਰਨ ਤੋਂ ਬਾਅਦ ਇੱਥੇ ਉਹ ਜਿਨ੍ਹਾਂ ਦੇ ਫੁੱਲ ਜਲ ਪ੍ਰਵਾਹ ਕਰਦੇ ਆ, ਉਹਨਾਂ ਦਾ ਨਾਮ ਵੀ ਦਰਜ ਇੱਥੇ ਹੀ ਕੀਤਾ ਜਾਂਦਾ। ਉਹ ਜਗ੍ਹਾ ਵੀ ਤੁਹਾਨੂੰ ਦਿਖਾਊਂਗਾ ਕਿ ਕਿੱਥੇ ਜਲ ਪ੍ਰਵਾਹ ਕਰਦੇ ਆ। ਤੇ ਜਿਹੜੇ ਹਨਾ ਫੁੱਲ ਤਾਰਨੇ ਹੁੰਦੇ ਆ, ਉਹ ਇਹ ਵੀ ਦੱਸਿਆ ਗਿਆ ਵਾ ਕਿ ਭੋਗ ਪੈਣ ਤੋਂ ਬਾਅਦ ਜਾਂ ਭੋਗ ਪੈਣ ਤੋਂ ਪਹਿਲਾਂ ਜਦੋਂ ਵੀ ਸਮਾਂ ਲੱਗੇ, ਉਸ ਸਮੇਂ ਹਨਾ ਫੁੱਲ ਤਾਰ ਸਕਦੇ ਆ। ਸਾਰਾ ਕੁਝ ਉੱਥੇ ਲਿਖਿਆ ਹੋਇਆ ਵਾ। ਤੁਹਾਨੂੰ ਉਹ ਜਗ੍ਹਾ ਦਿਖਾਉਣਾ ਜਿਸ ਜਗ੍ਹਾ ਤੇ ਨਾਮ ਦਰਜ ਕਰਦੇ ਆ।
ਹੋਈ ਹੋਵੇ, ਉਹਨਾਂ ਦਾ ਇੱਥੇ ਨਾਮ ਦਰਜ ਕਰਾਉਣਾ ਪੈਂਦਾ ਹੁੰਦਾ ਵਾ ਤੇ ਉਧਰਲੀ ਸਾਈਡ ਨਾਮ ਦਰਜ ਕਰਾਉਂਦੇ ਆ ਜੀ। ਇਹਦਾ ਰਾਤ ਦਾ ਵਿਊ ਆ, ਦੇਖੋ ਕਿੰਨਾ ਵਧੀਆ ਲੱਗਦਾ। ਆਹ ਦੁਕਾਨਾਂ ਨੇ, ਇੱਥੋਂ ਲੋਕ ਨਿਸ਼ਾਨੀ ਦੇ ਤੌਰ ਤੇ ਨਿਸ਼ਾਨੀ ਦੇ ਤੌਰ ਤੇ ਬਰਤਨ ਲੈ ਕੇ ਜਾਂਦੇ ਆ।
ਪੈਰ ਰੱਖ ਥੱਲੇ, ਪਿੱਛੇ ਹੋ ਪਹਿਲਾਂ, ਪਿੱਛੇ ਨੂੰ ਆ ਜਾ, ਆ ਜਾ, ਆ ਜਾ, ਬਸ ਪੂਰਾ ਪੈਰ।